punjabisinger ਤੇ ਐਕਟਰ jassigill, ਜਿਸ ਨੇ ਹਾਲ ਵਿੱਚ ਪੰਜਾਬ ਕਿੰਗਸ ਤੇ ਆਰਸੀਬੀ ਦੇ ਮੈਚ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ। ਜਦੋਂ ਮੈਚ ਦੇ ਦੌਰਾਨ ਆਨਲਾਈਨ ਕੁਝ ਲੋਕਾਂ ਨੇ ਰਿਲੀਜੀਅਸ ਵਾਲੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਤਾਂ jassigill ਨੇ ਵਧੀਆ ਮੈਸੇਜ ਦਿੰਦਿਆਂ ਕਿਹਾ ਕਿ cricket ਵਿੱਚ ਧਰਮ ਨਾ ਲੈ ਕੇ ਆਓ, ਇਹ ਸਿਰਫ ਖੇਡ ਹੈ, ਖੇਡ ਵਾਂਗ ਹੀ ਇੰਜੋਏ ਕਰੋ। ਉਸ ਦਾ ਮਤਲਬ ਸੀ ਕਿ ਖੇਡ ਖੇਡ ਹੀ ਰਹਿਣੀ ਚਾਹੀਦੀ ਹੈ, ਨਾ ਹੀ ਕਿਸੇ ਦੀ ਕਾਸਟ ਜਾਂ religion ਨਾਲ ਜੋੜ ਕੇ ਵਿਵਾਦ ਬਣਾਉਣਾ ਚਾਹੀਦਾ ਹੈ। ਉਸਨੇ ਇਹ ਵੀ ਕਿਹਾ ਕਿ ਤੁਸੀਂ ਕਿਸੇ ਟੀਮ ਨੂੰ ਸਪੋਰਟ ਕਰਦੇ ਹੋ ਤਾਂ ਕਰੋ, ਪਰ ਦੂਜੇ ਨੂੰ ਰਿਸਪੈਕਟ ਵੀ ਦਿਓ। ਹੇਟ ਕਮੈਂਟਸ ਦੇ ਨਾਲ ਕਿਸੇ ਨੂੰ ਹਰਟ ਕਰਨ ਦੀ ਲੋੜ ਨਹੀਂ। Sport should unite us, not divide us.
So bad luck Punjab the team ਦੇ ਲਈ, ਥੋੜਾ ਬੁਰਾ ਫੀਲ ਹੋ ਰਿਹਾ, ਨੋ ਡਾਊਟ। ਬਟ ਮੈਂ ਇੱਕ ਚੀਜ਼ ਨੋਟਿਸ ਕਰ ਰਿਹਾ ਸੀਗਾ ਕਿ ਆਲਰੇਡੀ ਨਿਊਜ਼ ਚੈਨਲਸ ਤੇ ਆ ਹਿੰਦੂ, ਮੁਸਲਮਾਨ, ਸਿੱਖ, ਸਟੇਟਸ, ਇਹ ਸਭ ਬਹੁਤ ਕੁਝ ਚੱਲ ਰਿਹਾ, ਆਲਰੇਡੀ ਬਹੁਤ ਕੁਝ ਚੱਲ ਰਿਹਾ। ਸੋ ਪਲੀਜ਼ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ cricket ਦੇ ਵਿੱਚ ਇਹ ਸਭ ਨਾ ਲੈ ਕੇ ਆਓ, ਕਿਉਂਕਿ ਆਪਣੇ ਮੁੰਡੇ ਹੋਰ ਵੀ ਟੀਮਾਂ ਦੇ ਵਿੱਚ ਖੇਡਦੇ ਆ। Cricket ਨੂੰ cricket ਦੀ ਤਰ੍ਹਾਂ ਇੰਜੋਏ ਕਰੋ। ਸੋ ਫੀਲ ਹੈਪੀ। ਅੱਜ ਤੁਸੀਂ ਗੁੱਡ cricket ਦਾ ਮੈਚ ਦੇਖਿਆ, ਬਹੁਤ ਚੰਗਾ ਮੈਚ ਦੇਖਿਆ ਐਂਡ ਕੋਹਲੀ ਦੀ ਵਿਨ ਨੂੰ ਇੰਜੋਏ ਕਰੋ। ਅਠਾਰਾਂ ਸਾਲ ਬਾਅਦ ਕੱਪ ਚੱਕਿਆ ਉਹਨੇ। ਕੋਈ ਗੱਲ ਨਹੀਂ, ਪੰਜਾਬ ਆਪਾਂ ਨੈਕਸਟ ਈਅਰ ਚੱਕ ਲਾਂਗੇ। Sign off.
punjabisinger ਤੇ ਐਕਟਰ jassigill, ਜਿਸ ਨੇ ਹਾਲ ਵਿੱਚ ਪੰਜਾਬ ਕਿੰਗਸ ਤੇ ਆਰਸੀਬੀ ਦੇ ਮੈਚ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ। ਜਦੋਂ ਮੈਚ ਦੇ ਦੌਰਾਨ ਆਨਲਾਈਨ ਕੁਝ ਲੋਕਾਂ ਨੇ ਰਿਲੀਜੀਅਸ ਵਾਲੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਤਾਂ jassigill ਨੇ ਵਧੀਆ ਮੈਸੇਜ ਦਿੰਦਿਆਂ ਕਿਹਾ ਕਿ cricket ਵਿੱਚ ਧਰਮ ਨਾ ਲੈ ਕੇ ਆਓ, ਇਹ ਸਿਰਫ ਖੇਡ ਹੈ, ਖੇਡ ਵਾਂਗ ਹੀ ਇੰਜੋਏ ਕਰੋ। ਉਸ ਦਾ ਮਤਲਬ ਸੀ ਕਿ ਖੇਡ ਖੇਡ ਹੀ ਰਹਿਣੀ ਚਾਹੀਦੀ ਹੈ, ਨਾ ਹੀ ਕਿਸੇ ਦੀ ਕਾਸਟ ਜਾਂ religion ਨਾਲ ਜੋੜ ਕੇ ਵਿਵਾਦ ਬਣਾਉਣਾ ਚਾਹੀਦਾ ਹੈ। ਉਸਨੇ ਇਹ ਵੀ ਕਿਹਾ ਕਿ ਤੁਸੀਂ ਕਿਸੇ ਟੀਮ ਨੂੰ ਸਪੋਰਟ ਕਰਦੇ ਹੋ ਤਾਂ ਕਰੋ, ਪਰ ਦੂਜੇ ਨੂੰ ਰਿਸਪੈਕਟ ਵੀ ਦਿਓ। ਹੇਟ ਕਮੈਂਟਸ ਦੇ ਨਾਲ ਕਿਸੇ ਨੂੰ ਹਰਟ ਕਰਨ ਦੀ ਲੋੜ ਨਹੀਂ। Sport should unite us, not divide us.
So bad luck Punjab the team ਦੇ ਲਈ, ਥੋੜਾ ਬੁਰਾ ਫੀਲ ਹੋ ਰਿਹਾ, ਨੋ ਡਾਊਟ। ਬਟ ਮੈਂ ਇੱਕ ਚੀਜ਼ ਨੋਟਿਸ ਕਰ ਰਿਹਾ ਸੀਗਾ ਕਿ ਆਲਰੇਡੀ ਨਿਊਜ਼ ਚੈਨਲਸ ਤੇ ਆ ਹਿੰਦੂ, ਮੁਸਲਮਾਨ, ਸਿੱਖ, ਸਟੇਟਸ, ਇਹ ਸਭ ਬਹੁਤ ਕੁਝ ਚੱਲ ਰਿਹਾ, ਆਲਰੇਡੀ ਬਹੁਤ ਕੁਝ ਚੱਲ ਰਿਹਾ। ਸੋ ਪਲੀਜ਼ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ cricket ਦੇ ਵਿੱਚ ਇਹ ਸਭ ਨਾ ਲੈ ਕੇ ਆਓ, ਕਿਉਂਕਿ ਆਪਣੇ ਮੁੰਡੇ ਹੋਰ ਵੀ ਟੀਮਾਂ ਦੇ ਵਿੱਚ ਖੇਡਦੇ ਆ। Cricket ਨੂੰ cricket ਦੀ ਤਰ੍ਹਾਂ ਇੰਜੋਏ ਕਰੋ। ਸੋ ਫੀਲ ਹੈਪੀ। ਅੱਜ ਤੁਸੀਂ ਗੁੱਡ cricket ਦਾ ਮੈਚ ਦੇਖਿਆ, ਬਹੁਤ ਚੰਗਾ ਮੈਚ ਦੇਖਿਆ ਐਂਡ ਕੋਹਲੀ ਦੀ ਵਿਨ ਨੂੰ ਇੰਜੋਏ ਕਰੋ। ਅਠਾਰਾਂ ਸਾਲ ਬਾਅਦ ਕੱਪ ਚੱਕਿਆ ਉਹਨੇ। ਕੋਈ ਗੱਲ ਨਹੀਂ, ਪੰਜਾਬ ਆਪਾਂ ਨੈਕਸਟ ਈਅਰ ਚੱਕ ਲਾਂਗੇ। Sign off.
punjabisinger ਤੇ ਐਕਟਰ jassigill, ਜਿਸ ਨੇ ਹਾਲ ਵਿੱਚ ਪੰਜਾਬ ਕਿੰਗਸ ਤੇ ਆਰਸੀਬੀ ਦੇ ਮੈਚ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ। ਜਦੋਂ ਮੈਚ ਦੇ ਦੌਰਾਨ ਆਨਲਾਈਨ ਕੁਝ ਲੋਕਾਂ ਨੇ ਰਿਲੀਜੀਅਸ ਵਾਲੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਤਾਂ jassigill ਨੇ ਵਧੀਆ ਮੈਸੇਜ ਦਿੰਦਿਆਂ ਕਿਹਾ ਕਿ cricket ਵਿੱਚ ਧਰਮ ਨਾ ਲੈ ਕੇ ਆਓ, ਇਹ ਸਿਰਫ ਖੇਡ ਹੈ, ਖੇਡ ਵਾਂਗ ਹੀ ਇੰਜੋਏ ਕਰੋ। ਉਸ ਦਾ ਮਤਲਬ ਸੀ ਕਿ ਖੇਡ ਖੇਡ ਹੀ ਰਹਿਣੀ ਚਾਹੀਦੀ ਹੈ, ਨਾ ਹੀ ਕਿਸੇ ਦੀ ਕਾਸਟ ਜਾਂ religion ਨਾਲ ਜੋੜ ਕੇ ਵਿਵਾਦ ਬਣਾਉਣਾ ਚਾਹੀਦਾ ਹੈ। ਉਸਨੇ ਇਹ ਵੀ ਕਿਹਾ ਕਿ ਤੁਸੀਂ ਕਿਸੇ ਟੀਮ ਨੂੰ ਸਪੋਰਟ ਕਰਦੇ ਹੋ ਤਾਂ ਕਰੋ, ਪਰ ਦੂਜੇ ਨੂੰ ਰਿਸਪੈਕਟ ਵੀ ਦਿਓ।
ਹੇਟ ਕਮੈਂਟਸ ਦੇ ਨਾਲ ਕਿਸੇ ਨੂੰ ਹਰਟ ਕਰਨ ਦੀ ਲੋੜ ਨਹੀਂ। Sport should unite us, not divide us.
So bad luck Punjab the team ਦੇ ਲਈ, ਥੋੜਾ ਬੁਰਾ ਫੀਲ ਹੋ ਰਿਹਾ, ਨੋ ਡਾਊਟ, ਬਟ ਮੈਂ ਇੱਕ ਚੀਜ਼ ਨੋਟਿਸ ਕਰ ਰਿਹਾ ਸੀਗਾ ਕਿ ਆਲਰੇਡੀ ਨਿਊਜ਼ ਚੈਨਲਸ ਤੇ ਆ ਹਿੰਦੂ, ਮੁਸਲਮਾਨ, ਸਿੱਖ, ਸਟੇਟਸ, ਇਹ ਸਭ ਬਹੁਤ ਕੁਝ ਚੱਲ ਰਿਹਾ, ਆਲਰੇਡੀ ਬਹੁਤ ਕੁਝ ਚੱਲ ਰਿਹਾ। ਸੋ ਪਲੀਜ਼ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ cricket ਦੇ ਵਿੱਚ ਇਹ ਸਭ ਨਾ ਲੈ ਕੇ ਆਓ, ਕਿਉਂਕਿ ਆਪਣੇ ਮੁੰਡੇ ਹੋਰ ਵੀ ਟੀਮਾਂ ਦੇ ਵਿੱਚ ਖੇਡਦੇ ਆ। Cricket ਨੂੰ cricket ਦੀ ਤਰ੍ਹਾਂ ਇੰਜੋਏ ਕਰੋ। ਸੋ ਫੀਲ ਹੈਪੀ। ਅੱਜ ਤੁਸੀਂ ਗੁੱਡ cricket ਦਾ ਮੈਚ ਦੇਖਿਆ, ਬਹੁਤ ਚੰਗਾ ਮੈਚ ਦੇਖਿਆ, ਐਂਡ ਕੋਹਲੀ ਦੀ ਵਿਨ ਨੂੰ ਇੰਜੋਏ ਕਰੋ। ਅਠਾਰਾਂ ਸਾਲ ਬਾਅਦ ਕੱਪ ਚੱਕਿਆ ਉਹਨੇ। ਕੋਈ ਗੱਲ ਨਹੀਂ, ਪੰਜਾਬ ਆਪਾਂ ਨੈਕਸਟ ਈਅਰ ਚੱਕ ਲਾਂਗੇ। Sign off.